ਕਈ ਮੇਰੇ ਵੀਰ ਇੱਥੇ ਵੀਡੀਓ ਬਣਾ ਕੇ ਪਾ ਰਹੇ ਆ, ਕਹਿੰਦੇ ਪੰਜਾਬ ਦੇ ਵਿੱਚ ਜਿਹੜਾ ਇੰਨਾ ਜ਼ਿਆਦਾ ਮੀਂਹ ਆ ਰਿਹਾ ਨਾ ਤੇ ਜਿਹੜੇ ਇੰਨੇ ਹੜ੍ਹ ਆਏ ਹੋਏ ਆ, ਇਹ ਕਹਿੰਦੇ ਕੁਦਰਤੀ ਨਹੀਂ ਆ, ਸਰਕਾਰ ਨੇ ਕੀਤੇ ਆ, ਇਹ ਕਲਾਊਡ ਸੀਡਿੰਗ ਕੀਤੀ ਜਾ ਰਹੀ ਹੈ, ਨਕਲੀ ਮੀਂਹ ਪਵਾਇਆ ਜਾ ਰਿਹਾ ਪੰਜਾਬ 'ਚ। ਹੁਣ ਕੀ ਆਖੀਏ ਇਹਨਾਂ ਲੋਕਾਂ ਨੂੰ ਤੇ ਕਿਵੇਂ ਸਮਝਾਈਏ? ਇਹ ਪਤਾ ਇਹ ਉਹ ਲੋਕ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਹਾਲੀਵੁੱਡ ਦੀਆਂ ਫਿਲਮਾਂ ਦੇਖ ਚੁੱਕੇ ਆ, ਇੰਨੀਆਂ ਫਿਲਮਾਂ ਦੇਖ ਚੁੱਕੇ ਆ, ਇੰਨੀਆਂ ਵੈਬ ਸੀਰੀਜ਼ਾਂ ਨੈਟਫਲਿਕਸ ਦੇ ਉੱਪਰ, ਐਮਾਜ਼ੋਨ ਤੇ ਦੇਖ ਚੁੱਕੇ ਆ ਕਿ ਇਹਨਾਂ ਨੂੰ ਲੱਗਦਾ ਵੀ ਉਹੀ ਸੱਚ ਆ। ਇਹਨਾਂ ਦਾ ਦਿਮਾਗ ਉੱਧਰ ਹੀ ਰਹਿੰਦਾ, ਇਹਨਾਂ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਘਰ ਕਰ ਚੁੱਕੀਆਂ ਨੇ, ਕਨਸਪੀਰੇਸੀ ਥਿਊਰੀਆਂ। ਰਹਿੰਦੀ ਖੁੰਦੀ ਕਸਰ ਆ ਜਿਹੜੀ ਇੰਸਟਾਗ੍ਰਾਮ ਨੇ ਪੂਰੀ ਕਰ ਦਿੱਤੀ ਤੇ ਆ ਜਿਹੜੀਆਂ ਯੂਟਿਊਬ ਦੇ ਉੱਪਰ ਪੋਡਕਾਸਟਰ ਆ ਇਹਨਾਂ ਨੇ ਪੂਰੀ ਕਰ ਦਿੱਤੀ। ਇਹ ਉਹੀ ਚੀਜ਼ਾਂ ਦੱਸਦੇ ਰਹਿੰਦੇ ਆ ਤੇ ਆਪਣੇ ਲੋਕ ਉਹੀ ਚੀਜ਼ਾਂ ਸੁਣਦੇ ਰਹਿੰਦੇ ਆ। ਇਹਨਾਂ ਨੂੰ ਲੱਗਦਾ ਵੀ ਇਹੀ ਸੱਚ ਆ। ਇਹ ਲੋਕ ਰਿਐਲਿਟੀ ਤੋਂ ਇੰਨੇ ਜ਼ਿਆਦਾ ਦੂਰ ਆ ਨਾ, ਇਹਨਾਂ ਨੂੰ ਕੁਝ ਪਤਾ ਹੀ ਨਹੀਂ ਆ। ਪਹਿਲੀ ਗੱਲ ਤਾਂ ਇਹ ਆ ਵੀ ਪੰਜਾਬ ਨਹੀਂ ਡੁੱਬਿਆ, ਹੋਰ ਵੀ ਸੱਤ ਅੱਠ ਸਟੇਟ ਡੁੱਬੇ ਹੋਏ ਆ। ਤੇ ਦੂਜੀ ਗੱਲ ਇਹ ਵੀਰ ਜੀ ਕਿ ਜਿਹੜੀ ਤੁਸੀਂ ਕਲਾਊਡ ਸੀਡਿੰਗ ਦੀ ਗੱਲ ਕਰਦੇ ਹੋ, ਉਹ ਐਦਾਂ ਨਹੀਂ ਹੁੰਦੀ। ਜੇ ਤੁਸੀਂ ਮਾੜਾ ਮੋਟਾ ਪੜ੍ਹਿਆ ਹੋਵੇ, ਪੜ੍ਹਾਈਆਂ ਕੀਤੀਆਂ ਹੋਣ, ਵੈਸੇ ਜੇ ਕੀਤੀਆਂ ਵੀ ਆ ਤਾਂ ਉਹ ਖੂਹ ਖਾਤੇ 'ਚ ਪਾ ਦਿੱਤੀਆਂ ਨੇ, ਤਾਂ ਤੁਹਾਨੂੰ ਪਤਾ ਹੁੰਦਾ ਵੀ ਕਲਾਊਡ ਸੀਡਿੰਗ ਕੀ ਹੁੰਦੀ ਆ। ਕਲਾਊਡ ਸੀਡਿੰਗ ਅਸਲੀਅਤ ਵਿੱਚ ਕਰਾਈ ਜਾਂਦੀ ਆ ਜਦੋਂ ਜ਼ਰੂਰਤ ਪੈਂਦੀ ਆ ਮੀਂਹ ਦੀ, ਉਦੋਂ ਕਰਵਾਈ ਜਾਂਦੀ ਆ ਤੇ ਉਹਦੇ ਨਾਲ ਸਿਰਫ ਦੋ ਤੋਂ ਪੰਜ ਮਿਲੀਮੀਟਰ ਤੱਕ ਦਾ ਹੀ ਮੀਂਹ ਪੈਂਦਾ। ਕਿੰਨਾ ਪੈਂਦਾ ਜੀ? ਦੋ ਤੋਂ ਪੰਜ ਮਿਲੀਮੀਟਰ ਤੱਕ ਦਾ ਹੀ ਮੀਂਹ ਪੈਂਦਾ। ਉਹ ਦਿੱਲੀ ਦੇ ਇਲਾਕਿਆਂ ਵਿੱਚ ਕਰਵਾਈ ਜਾਂਦੀ ਆ। ਆਪਾਂ ਕਈ ਵਾਰ ਖਬਰਾਂ ਦੇਣੇ ਹੁੰਦੇ ਆ ਵੀ ਹੁਣ ਦਿੱਲੀ 'ਚ ਜ਼ਰੂਰਤ ਆ, ਉੱਥੇ ਕਲਾਊਡ ਸੀਡਿੰਗ ਕਰਵਾਈ ਗਈ। ਉਹਦੇ ਨਾਲ ਇੰਨਾ ਜ਼ਿਆਦਾ ਮੀਂਹ ਨਹੀਂ ਪੈਂਦਾ ਵੀ ਤੀਹ ਮਿਲੀਮੀਟਰ, ਪੰਜਾਹ ਮਿਲੀਮੀਟਰ ਜਾਂ ਫਿਰ ਸੌ ਮਿਲੀਮੀਟਰ ਤੱਕ ਦਾ ਜਿਹੜੇ ਹੁਣ ਹੜ੍ਹ ਆਏ ਹੋਏ ਆ, ਉਹ ਕਲਾਊਡ ਸੀਡਿੰਗ ਉਹ ਨਹੀਂ ਹੁੰਦੀ। ਇਸ ਤਰ੍ਹਾਂ ਨਹੀਂ ਕਰ ਸਕਦੇ ਉਹਦੇ ਨਾਲ। ਤੇ ਐਦਾਂ ਵੀ ਨਹੀਂ ਹੈ ਵੀ ਉਹ ਕਈ ਦਿਨਾਂ ਤੱਕ ਚੱਲੀ ਜਾਊਗੀ ਵੀ ਜਿਹੜਾ ਇੰਨਾ ਜ਼ਿਆਦਾ ਮੀਂਹ ਆਈ ਜਾਂਦਾ। ਉਹ ਤਾਂ ਬਸ ਇੱਕ ਹੈਲੀਕਾਪਟਰਾਂ ਨਾਲ ਗੈਸ ਛੱਡੀ ਜਾਂਦੀ ਆ, ਜਹਾਜ਼ਾਂ ਨਾਲ ਥੋੜ੍ਹੀ ਜਿਹੀ ਗੈਸ ਛੱਡੀ ਜਾਂਦੀ ਹੈ ਤੇ ਉਹ ਅਸਮਾਨ ਦੇ ਵਿੱਚ ਬੱਦਲ ਬਣਾ ਦਿੰਦੀ ਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਮੀਂਹ ਪੈ ਜਾਂਦਾ, ਬਸ ਥੋੜ੍ਹਾ ਜਿਹਾ ਮੀਂਹ ਪੈਂਦਾ ਹੁੰਦਾ, ਉਹ ਚੀਜ਼ ਆ ਉਹ। ਆਹ ਜਿਹੜੀਆਂ ਚੀਜ਼ਾਂ ਨਾ ਇਹ ਕੁਦਰਤੀ ਹੁੰਦੀਆਂ। ਕਿਸੇ ਨੇ ਅਸਲੀਅਤ ਬਾਰੇ ਤਾਂ ਗੱਲ ਕਰਨੀ ਨਹੀਂ, ਕਿਸੇ ਨੇ ਕਲਾਈਮੇਟ ਚੇਂਜ ਬਾਰੇ ਗੱਲ ਨਹੀਂ ਕਰਨੀ, ਗਲੋਬਲ ਵਾਰਮਿੰਗ ਬਾਰੇ ਗੱਲ ਨਹੀਂ ਕਰਨੀ ਵੀ ਇਹ ਉਹਦਾ ਨਤੀਜਾ, ਇਹ ਕਲਾਈਮੇਟ ਚੇਂਜ ਦਾ ਨਤੀਜਾ, ਕੁਦਰਤ ਤਾਂ ਕਰ ਰਹੀ ਆ ਆਪਣੇ ਨਾਲ। ਉਹ ਉਸ ਪਾਸੇ ਆਪਣਾ ਧਿਆਨ ਨਹੀਂ ਜਾਂਦਾ ਜੋ ਅਸਲੀਅਤ ਦੇ ਵਿੱਚ ਹੋ ਰਿਹਾ, ਉਧਰ ਨਹੀਂ ਜਾਣਾ। ਪਰ ਆਹ ਕਨਸਪੀਰੇਸੀ ਥਿਊਰੀਆਂ ਇੱਦਾਂ ਦੀਆਂ ਜਿਹੜੀਆਂ ਮਰਜ਼ੀ ਸੁਣ ਲਓ ਇਹਨਾਂ ਤੋਂ, ਕਿਉਂਕਿ ਇਹ ਲੋਕ ਦੇਖਦੇ ਹੀ ਉਹ ਰਹਿੰਦੇ ਆ, ਇਹਨਾਂ ਨੂੰ ਅਸਲੀਅਤ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ ਵੀ ਮੌਸਮ ਕਿਵੇਂ ਕੰਮ ਕਰਦਾ।